ਬੀਤੇ ਦਿਨੀ ਦੇਸ਼ ਭਰ ਦੇ ਵਿੱਚ ਇੱਥੇ ਲੋਹੜੀ ਦਾ ਤਿਉਹਾਰ ਲੋਕਾਂ ਦੇ ਵੱਲੋਂ ਧੂਮਧਾਮ ਦੇ ਨਾਲ ਮਨਾਇਆ ਗਿਆ। ਲੋਕਾਂ ਦੇ ਵੱਲੋਂ ਆਪਣੇ ਘਰ ਦੇ ਵਿਹੜੇ ਦੇ ਵਿੱਚ ਅੱਗ ਬਾਲੀ ਜਾਂਦੀ ਹੈ, ਧੂਣੀ ਸੇਕੀ ਜਾਂਦੀ ਹੈ, ਦੂਜੇ ਪਾਸੇ ਪਤੰਗਬਾਜ਼ੀ ਕੀਤੀ ਜਾਂਦੀ ਹੈ, ਖੁਸ਼ੀ ਦੇ ਨਾਲ ਇਹ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਪਰ ਆਸਟ੍ਰੇਲੀਆ ਤੋਂ ਆਏ ਇੱਕ ਐਨ ਆਰ I ਨੇ ਵੱਖਰੇ ਹੀ ਢੰਗ ਦੇ ਨਾਲ ਇਹ ਲੋਹੜੀ ਦਾ ਤਿਉਹਾਰ ਮਨਾਇਆ। ਦੱਸਦੇ ਕਿ ਇਹ ਐਨ ਆਰ I Australia ਤੋਂ ਵਾਪਸ ਆਇਆ ਤੇ ਇਸਨੇ ਆ ਕੇ ਗਰੀਬ ਲੋਕਾਂ ਦੇ ਆਪਰੇਸ਼ਨ ਲੋਹੜੀ ਦੇ ਤਿਉਹਾਰ ਤੇ ਕਰਵਾਏ ਨੇ। ਉਸਨੇ ਕਿਹਾ ਕਿ ਮੈਂ ਅੱਜ ਆਪਣਾ ਤਿਉਹਾਰ ਇਸ ਢੰਗ ਦੇ ਨਾਲ ਮਨਾ ਰਿਹਾ ਤਾਂ ਕਿ ਇਨਸਾਨੀਅਤ ਨੂੰ ਇੱਕ ਸੁਨੇਹਾ ਦੇ ਸਕਾਂ ਤੇ ਗਰੀਬ ਪਰਿਵਾਰਾਂ ਤੇ ਲੋੜਵੰਦਾਂ ਦੀ ਮਦਦ ਕਰ ਸਕਾਂ। ਦੱਸਦੇ ਕਿ ਹਸਪਤਾਲ ਦੇ ਵਿੱਚ ਇੱਕ ਗਰੀਬ ਇਲਾਜ ਤੋਂ ਤੜਫ ਰਿਹਾ ਸੀ, ਉਸ ਦਾ ਇਲਾਜ ਨਹੀਂ ਹੋ ਪਾ ਰਿਹਾ ਸੀ ਕਿਉਂਕਿ ਪਰਿਵਾਰ ਦੇ ਕੋਲ ਆਪਰੇਸ਼ਨ ਕਰਵਾਉਣ ਜੋਗੇ ਪੈਸੇ ਨਹੀਂ ਸਨ। ਪਰ ਇਹ ਐਨ ਆਰ I ਉਸ ਦੇ ਲਈ ਰੱਬ ਦਾ ਰੂਪ ਬਣ ਕੇ ਪਰਤਿਆ ਹਸਪਤਾਲ ਦੇ ਵਿੱਚ, ਜਿੱਥੇ ਉਸਨੇ ਇਸ ਗਰੀਬ ਦਾ ਇਲਾਜ ਵੀ ਕਰਵਾਇਆ। ਉੱਥੇ ਹੀ ਲੋਕਾਂ ਦੇ ਵਿੱਚ ਹੁਣ ਇਸ ਐਨ ਆਰ I ਦੀਆਂ ਤਾਰੀਫਾਂ ਹੋ ਰਹੀਆਂ ਨੇ, ਲੋਕ ਦਿਲੋਂ ਇਸ ਐਨ ਆਰ I ਨੂੰ ਸਲਾਮ ਕਰ ਰਹੇ ਨੇ।
ਮੇਰਾ ਨਾਂ ਜੀ ਸਨਮ ਕਾਲੋਂ ਹੈ, ਮੈਂ ਆਸਟ੍ਰੇਲੀਆ ਦਾ ਰਹਿਣ ਵਾਲਾ ਹਾਂ ਤੇ ਮੇਰਾ ਪਿੰਡ ਅਜਨਾਲੇ ਦੇ ਲਾਗੇ ਬਾਰਡਰ ਤੇ ਗ੍ਰੰਥਗੜ੍ਹ ਹੈ ਜੀ।
ਭਾਜੀ, ਸਪੈਸ਼ਲ ਲੋਹੜੀ ਮੌਕੇ ਤੁਸੀਂ ਵੱਖ-ਵੱਖ ਲੋਕਾਂ ਦੀ ਮਦਦ ਕਰ ਰਹੇ ਹੋ, ਕੀ ਮਕਸਦ ਸੀ?
ਬਸ ਜੀ, ਹਰ ਇੱਕ ਇਨਸਾਨ ਦਾ ਆਪੋ ਆਪਣਾ ਤਰੀਕਾ ਹੁੰਦਾ ਹੈ ਕਿਸੇ ਫੈਸਟੀਵਲ ਨੂੰ ਸੈਲੀਬ੍ਰੇਟ ਕਰਨ ਦਾ ਤੇ ਸਾਨੂੰ ਇੱਦਾਂ ਚੰਗਾ ਲੱਗਦਾ ਜੀ। ਮੈਂ ਸਵੇਰ ਦਾ ਅ, ਕਾਫੀ ਫੈਮਲੀਜ਼ ਨੂੰ ਵਿਜ਼ਿਟ ਕੀਤਾ ਆ, ਮੇਰੇ ਖਿਆਲ 'ਚ ਮੈਂ ਪੰਜਾਹ ਤੋਂ ਸੱਠ ਫੈਮਲੀਜ਼ ਨੂੰ ਵਿਜ਼ਿਟ ਕੀਤਾ ਆ। ਤੇ ਸਵੇਰੇ ਜਿੱਦਾਂ ਕੱਲ੍ਹ ਨੂੰ ਤਿੰਨ ਅਸੀਂ ਆਪਰੇਸ਼ਨ ਕਰਾ ਰਹੇ ਹਾਂ, ਜਿੱਦਾਂ ਜਿਨ੍ਹਾਂ ਦੇ ਐਕਸੀਡੈਂਟ ਹੋਏ ਸੀ ਲੱਤਾਂ ਦੇ, ਤੇ ਉਹ ਵੀ ਜਿੱਦਾਂ ਅ, ਸਵੇਰੇ ਉਹਨਾਂ ਨਾਲ ਅਪਾਇੰਟਮੈਂਟਸ ਹੈਗੀਆਂ ਡਾਕਟਰਸ ਨਾਲ, ਤੇ ਉਹ ਵੀ ਆਪਾਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਤੇ ਬਸ ਇਹੋ ਹੀ ਕੋਸ਼ਿਸ਼ ਹੈ ਕਿ ਅ, ਜਿੰਨੀ ਹੋ ਸਕੇ ਆਪਣੀ ਕਮਿਊਨਿਟੀ ਦੀ ਸੇਵਾ ਕੀਤੀ ਜਾ ਸਕੇ ਤੇ ਜਿੰਨਾ ਵੀ ਜੋਗੇ ਆਪਾਂ ਹੈਗੇ ਹਾਂ ਜੀ, ਇਲਾਜ ਕਰਵਾ ਸਕੀਏ ਲੋਕਾਂ ਦਾ।
ਭਾਜੀ, ਇੱਥੇ ਵਿਜ਼ਿਟ ਕੀਤੀ, ਕਿਸ ਤਰ੍ਹਾਂ ਸੰਪਰਕ ਹੋਇਆ ਸੀ ਇਹਨਾਂ ਨਾਲ?
ਇਹਨਾਂ ਨੇ ਜੀ ਮੈਨੂੰ ਅ, ਤਕਰੀਬਨ ਡੇਢ ਮਹੀਨਾ ਪਹਿਲਾਂ ਕੰਟੈਕਟ ਕੀਤਾ ਸੀ। ਇਹਨਾਂ ਨੇ ਮੇਰਾ ਕਿਤੋਂ ਕੰਟੈਕਟ ਨੰਬਰ ਲਿਆ ਸੀਗਾ ਅ, ਕਿ ਕਿਉਂਕਿ ਆਪਾਂ ਇੱਥੇ ਕੈਂਸਰ ਦੇ ਕੈਂਪਸ ਵੀ ਕਰਵਾਉਂਦੇ ਹਾਂ ਤੇ ਹੋਰ ਵੀ ਸਪੋਰਟ ਕਰਦੇ ਹਾਂ ਜਦੋਂ you know like medically ਲੋਕਾਂ ਦੀ। ਤੇ ਇਹਨਾਂ ਨੇ ਮੈਨੂੰ ਕੰਟੈਕਟ ਕਰਕੇ ਦੱਸਿਆ ਸੀਗਾ ਕਿ ਕਾਫੀ ਬੜੇ ਪਰੇਸ਼ਾਨ ਸੀ ਕਿ ਇਹਨਾਂ ਦੇ ਫਾਦਰ ਸਾਹਿਬ ਦੀ ਜਿਹੜੇ ਅ, ਇੱਕ ਜਾ ਰਹੇ ਸੀ ਆਪਣੀ ਡਿਊਟੀ ਤੇ, ਕਵਿਸ਼ਰੀ ਕਵਿਸ਼ਰ ਸੀਗੇ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਅ, ਜਿੱਦਾਂ ਕਹਿ ਲਓ ਕਿ ਇੱਕ ਪਰਸੈਂਟ ਚਾਂਸਸ ਹੈਗੇ ਆ ਸਰਵਾਈਵ ਕਰਨ ਦੇ, ਤੇ ਉਹ ਵੈਂਟੀਲੇਟਰ ਤੇ ਸੀਗੇ ਉਦੋਂ, ਤੇ ਬੜੇ ਦਿਲ ਛੱਡਿਆ ਸੀ, ਕਹਿੰਦੇ ਸੀ ਘਰੇ ਲੈ ਆਉਣਾ। ਮੈਂ ਇਹਨਾਂ ਨੂੰ ਇਹ ਹੌਸਲਾ ਦਿੱਤਾ, ਮੈਂ ਇਹਨਾਂ ਨੂੰ ਕਿਹਾ ਕਿ ਇੱਕ ਪਰਸੈਂਟ ਵੀ ਜਿਹੜੇ ਚਾਂਸ ਹੈ ਬਹੁਤ ਹੁੰਦੇ ਆ ਤੇ ਜਿਹੜੀ ਜ਼ਿੰਦਗੀ ਉਹਦਾ ਵਾਹਿਗੁਰੂ ਦੇ ਹੱਥ ਹੈ ਜੀ, ਹਨਾ, ਤੇ ਆਪਾਂ ਤੇ ਕੋਸ਼ਿਸ਼ ਕਰ ਸਕਦੇ ਹਾਂ, ਤੇ ਕਿਉਂ ਨਾ ਆਪਾਂ ਕੋਸ਼ਿਸ਼ ਕਰੀਏ ਤੇ ਦੇਖੀਏ ਜੇ ਇਹਨਾਂ ਦੀ ਜਾਨ ਬਚ ਸਕੇ। ਤੇ ਫਿਰ ਇਹਨਾਂ ਨੂੰ ਮੈਂ ਕਾਫੀ ਵਾਰੀ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੂੰ ਮੈਂ ਇਨਕਰੇਜ ਕੀਤਾ ਕਿ ਤੁਸੀਂ ਉਹਨਾਂ ਨੂੰ ਹਸਪੀਟਲ 'ਚ ਹੀ ਰਹਿਣ ਦਿਓ ਤੇ ਆਪਾਂ ਟ੍ਰੀਟਮੈਂਟ ਦਾ ਸਾਰਾ ਜ਼ਿੰਮੇਵਾਰੀ ਲਵਾਂਗੇ ਜੀ। ਤੇ ਫਿਰ ਅ, ਇਹਨਾਂ ਨਾਲ ਗੱਲਬਾਤ ਹੁੰਦੀ ਰਹੀ, ਬੜੇ ਪਰੇਸ਼ਾਨ ਸੀ ਕਿਉਂਕਿ ਇਹਨਾਂ ਨੇ ਸਾਰਾ ਕੁਝ ਆਪਣਾ ਘਰ ਦਾ ਵੀ ਵੇਚ ਲਿਆ ਸੀਗਾ ਤੇ ਕੋਸ਼ਿਸ਼ ਕੀਤੀ ਸਾਰੀ, ਫਿਰ ਵੀ ਨਹੀਂ ਟ੍ਰੀਟਮੈਂਟ ਪੂਰਾ ਹੋਇਆ। ਫਿਰ ਜੀ ਮੈਂ ਇਹਨਾਂ ਦੀ ਅ, ਜਿੱਦਾਂ ਕਹਿ ਲਓ ਕਿ ਇਹਨਾਂ ਨਾਲ ਗੱਲਬਾਤ ਕਰਕੇ ਜ਼ਿੰਮੇਵਾਰੀ ਲਈ ਹੈ ਤੇ ਹੁਣ ਮੈਂ ਅੱਜ ਜਦੋਂ ਇਹਨਾਂ ਨੂੰ ਵਿਜ਼ਿਟ ਕੀਤਾ ਆ ਤੇ ਆਪ ਹੀ ਇਹ ਬਰੀਥ ਕਰ ਰਹੇ ਨੇ ਤੇ ਆਪਣਾ ਹੀ ਸਾਹ ਲੈ ਰਹੇ ਆ ਤੇ ਡਾਕਟਰਸ ਨਾਲ ਵੀ ਗੱਲਬਾਤ ਹੋਈ ਹੈ ਤੇ ਡਾਕਟਰਸ ਕਹਿ ਰਹੇ ਆ ਕਿ ਜੇ ਇਸ ਤਰ੍ਹਾਂ ਹੀ ਇੰਪਰੂਵਮੈਂਟ ਹੁੰਦੀ ਰਹੀ ਤੇ ਤਿੰਨ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਠੀਕ ਹੋ ਜਾਣਗੇ ਤੇ ਉਹ ਤਿੰਨ ਕੁ ਮਹੀਨੇ ਇਹਨਾਂ ਨੂੰ ਹੋਰ ਹਸਪੀਟਲ 'ਚ ਰਹਿਣਾ ਪਊਗਾ ਤੇ ਇਹਨਾਂ ਨੂੰ ਆਪਾਂ ਇਹੀ ਕਹਿੰਦੇ ਹਾਂ ਜੀ ਕਿ ਅਸੀਂ ਜੋ ਵੀ ਟ੍ਰੀਟਮੈਂਟ ਦੀ ਸਾਰੀ ਜ਼ਿੰਮੇਵਾਰੀ ਅਸੀਂ ਕਰਵਾਵਾਂਗੇ।
ਸ਼ਬੇਗ ਸਿੰਘ।
ਇਹ ਕੀ ਗੱਲਬਾਤ ਹੋਈ ਫਾਦਰ ਸਾਹਿਬ ਨੂੰ?
ਇਹ ਵੀਰ ਜੀ ਅਠਾਈ ਅਕਤੂਬਰ ਨੂੰ ਡੈਡੀ ਜੀ ਜਾਣ ਡਏ ਸੀ ਪੁੰਨਿਆਂ ਤੇ ਗੁਰਦੁਆਰਾ ਸਾਹਿਬ, ਤੇ ਇਹਨਾਂ ਦੇ ਗਾੜੀ ਕੁੱਤਾ ਆ ਗਿਆ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ।
ਤੇ ਕੀ ਕਰਦੇ ਕੀ ਸੀ ਇਹ?
ਇਹ ਕਵਿਸ਼ਰੀ ਕਰਦੇ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਐਕਸੀਡੈਂਟ ਦਾ?
ਸਾਨੂੰ ਉੱਥੋਂ ਫੋਨ ਹੀ ਆਇਆ ਸੀ।
ਹੂੰ।
ਤੇ ਉਦੋਂ ਬਾਅਦ ਚ ਅਸੀਂ ਜਾ ਕੇ ਦੇਖਿਆ ਤੇ ਇਹਨਾਂ ਦਾ ਮਤਲਬ ਬਹੁਤ ਬੁਰਾ ਹਾਲ ਸੀ ਇਹਨਾਂ ਦਾ।
ਹੂੰ।
ਤੇ ਫਿਰ ਅਸੀਂ ਸ੍ਰੀ ਗੁਰੂ ਰਾਮਦਾਸ ਹਸਪੀਟਲ ਲੈ ਗਏ ਤੇ ਉੱਥੇ ਇਹਨਾਂ ਦਾ ਟ੍ਰੀਟਮੈਂਟ ਚੱਲਿਆ, ਡੇਢ ਮਹੀਨਾ ਉੱਥੇ ਰੱਖਿਆ ਰੱਖਿਆ ਦਾਖਲ ਇਹਨਾਂ, ਤੇ ਹੁਣ ਵੀ ਲਾ ਟ੍ਰੀਟਮੈਂਟ ਉਹਨਾਂ ਦਾ ਚੱਲਣ ਡਿਆ, ਲੇਕਿਨ ਹੁਣ ਅਸੀਂ ਇੱਥੇ ਹੀ ਨਾਲੇ ਲੈਂਦਾ ਹੈਗਾ।
ਹੂੰ। ਹੂੰ। ਕਿੰਨਾ ਕੁ ਖਰਚਾ ਲੱਗ ਜਾਏਗਾ ਹੁਣ ਤੱਕ?
ਹੁਣ ਤੱਕ ਨੌਂ ਲੱਖ ਰੁਪਇਆ ਲੱਗ ਚੁੱਕਾ ਸਾਡਾ।
ਹੂੰ। ਤੇ ਘਰ ਦੇ ਵਿੱਚ ਫਿਰ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ?
ਘਰ ਦੇ ਇਦਾਂ ਹੀ ਆ, ਕੁਝ ਘਰ ਦੇ ਕੋਈ ਸਮਾਨ ਸਮੂਨ ਵੇਚਿਆ, ਕੋਈ ਪੈ- ਮਾਲ ਡੰਗਰ ਸੀ ਉਹ ਵੇਚ ਕੇ, ਮੋਟਰਸਾਈਕਲ ਸੀ ਉਹ ਵੇਚ ਕੇ ਲਾਇਆ।
ਮੈਂ ਸਾਰਾ ਕੁਝ ਵਿਕ ਚੁੱਕਾ ਹੁੰਦਾ?
ਸਭ ਕੁਝ ਵੇਚ ਚੁੱਕਾ।
ਤੇ ਹੁਣ ਤੁਹਾਡੇ ਲਈ ਕੌਣ ਆਇਆ ਬਾਹਰੋਂ, ਕਿਸ ਨੇ ਅੱਗੇ ਮਦਦ?
ਆ ਵੀਰ ਜੀ ਆਏ ਨੇ ਤੇ ਸਣੀ ਭਾਜੀ, ਤੇ ਇਹਨਾਂ ਆਣ ਕੇ ਸਾਡੀ ਮਦਦ ਕੀਤੀ।
ਹੂੰ।
ਇਹਨਾਂ ਨਾਲ ਫੋਨ ਤੇ ਵੀ ਗੱਲ ਹੋਈ ਤੇ ਇਹਨਾਂ ਕਿਹਾ ਕਿ ਤੁਸੀਂ ਬਸ ਹਿੰਮਤ ਨਹੀਂ ਹਾਰਨੀ, ਅਸੀਂ ਆਣ ਕੇ ਤੇ ਤੁਹਾਡੀ ਹੈਲਪ ਕਰਾਂਗੇ, ਤੇ ਅੱਜ ਇਹਨਾਂ ਸਾਡੀ ਹੈਲਪ ਕਰਕੇ ਗਏ।
ਕਿੰਨਾ ਕੁ ਹੌਸਲਾ ਮਿਲਿਆ ਸੀ ਜਦੋਂ ਇਹਨਾਂ ਨਾਲ ਗੱਲ?
ਇਹਨਾਂ ਮੈਨੂੰ ਬਹੁਤ ਹੌਸਲਾ ਦਿੱਤਾ। ਇਹਨਾਂ ਕਿਹਾ ਕਿ ਇਹਨੂੰ ਇਹਨਾਂ ਕੋ ਫਿਰ ਕਵਿਸ਼ਰੀ ਸੁਣਾਂਗੇ ਅਸੀਂ।
ਹੂੰ। ਤੇ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਆਣ ਕੇ ਸਾਡੀ ਹੈਲਪ ਕੀਤੀ।
ਪਰਮਜੀਤ ਕੌਰ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਵਿਦੇਸ਼ ਤੋਂ ਆਏ ਨੇ ਤੁਹਾਡੀ ਮਦਦ ਕਰਨ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਹੌਸਲਾ ਬਹੁਤ ਜ਼ਿਆਦਾ ਦਿੱਤਾ ਵਾ ਵੀ ਤੁਸੀਂ ਇੱਕ ਪਰਸੈਂਟ ਚਾਂਸ ਹੀ, ਤੇ ਚਲੋ ਇਹਨਾਂ ਨੇ ਬੜਾ ਹੌਸਲਾ ਸਾਨੂੰ ਦਿੱਤਾ ਵਾ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਹੈਲਪ ਵੀ ਕੀਤੀ ਹੈ ਤੇ ਸਾਡਾ ਜੀ ਬਚ ਗਿਆ ਵਾ। ਹਾਂ।
ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ?
ਹੁਣ ਤੇ ਠੀਕ ਨੇ, ਹੁਣ ਤੇ ਬਿਲਕੁਲ ਅੱਖਾਂ ਵੀ ਖੋਲਦੇ ਆ, ਲੱਤ ਵੀ ਲਾਉਂਦੇ ਆ, ਪੈਰ ਵੀ ਲਾਉਂਦੇ ਆ, ਚਲੋ ਵੇਂਦੇ ਵੀ ਆ, ਹਿਲਾਈਏ ਤੇ ਉਸ ਵੇਲੇ ਅੱਖਾਂ ਖੋਲਦੇ ਨੇ। ਹਾਂਜੀ।
ਮਾਤਾ, ਜਦੋਂ ਤੁਹਾਡੇ ਬੇਟੇ ਦੀ ਇਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਤੁਹਾਨੂੰ ਦੱਸਿਆ ਤਾਂ ਕਿੰਨਾ ਕੁ ਹੌਸਲਾ ਮਿਲਿਆ ਸੀ?
ਬੜਾ ਹੌਸਲਾ ਮਿਲਿਆ ਵੀ ਚਲੋ ਸਾਡਾ ਜੀ ਬਚ ਜਾਊਗਾ। ਹੌਸਲਾ ਬਹੁਤ ਮਿਲਿਆ। ਧੰਨਵਾਦ ਇਹਨਾਂ ਦਾ ਬਹੁਤ ਜ਼ਿਆਦਾ, ਬਹੁਤ ਬਹੁਤ, ਜਿਨ੍ਹਾਂ ਸਾਡੀ ਹੈਲਪ ਕੀਤੀ ਹੈ।